ਹੋਏ ਇਹਨਾਂ ਚੋਂ ਇੱਕ ਤਾਂ ਜਿਹੜੇ ਚਮਕ ਜੇ ਰਹੇ ਨੇ ਸਿਲਵਰ ਦੇ ਉਹ, ਜਾਂ ਫਿਰ ਆਹ ਵਾਲੀ ਵੀ ਲਾਈ ਖੜੀ ਹੈ ਕਹਿੰਦੇ ਇੱਥੇ। ਹਲਕਾ ਹਲਕਾ ਮੀਂਹ ਆ ਗਿਆ, ਕਣੀਆਂ ਜਿਹੀਆਂ ਡਿੱਗਣ ਲੱਗ ਗਈਆਂ। ਆਡੀ ਵੀ ਖੜੀ ਹੈ, ਲਓ ਜੀ ਕਰੋ ਚੈੱਕ। ਸਵਾਗਤ ਹੈ ਜੀ ਇੱਕ ਵਾਰੀ ਫੇਰ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਆਏ ਹੋਏ ਸੀਗੇ ਜੀ ਰਾਜਪੁਰੇ, ਤੇ ਇੱਥੇ ਸਾਨੂੰ ਇੱਕ ਕੰਮ ਸੀਗਾ, ਬਾਈ ਦੇ ਰਿਸ਼ਤੇਦਾਰ ਨੂੰ ਇੱਥੇ ਛੱਡਣਾ ਸੀਗਾ ਅਸੀਂ। ਤੇ ਉਦੋਂ ਬਾਅਦ ਅਸੀਂ ਅੱਜ ਹੁਣ ਜਿੱਥੇ ਜਾ ਰਹੇ ਆਂਗੇ, ਬਹੁਤ ਹੀ ਵਧੀਆ ਜਗ੍ਹਾ ਹੈਗੀ। ਜਿਹੜੇ ਵੀਰਾਂ ਕੋਲ ਗੱਡੀ ਹੈਗੀ ਜਾਂ ਗੱਡੀ ਦਾ ਕੋਈ ਵੀ ਸਮਾਨ ਚਾਹੀਦਾ ਹੈਗਾ, ਉਹ ਚੀਜ਼ ਵਾਸਤੇ ਉਹਨਾਂ ਦੇ ਬਹੁਤ ਕੰਮ ਦੀ ਜਗ੍ਹਾ ਹੈਗੀ। ਤੇ ਤੁਹਾਨੂੰ ਦਿਖਾਉਣੇ ਆਂਗੇ ਵੀਰੇ, ਪੂਰੀ ਕੰਮ ਦੀ ਜਗ੍ਹਾ ਨਾ?
ਬਿਲਕੁਲ, ਹਰ ਗੱਡੀ ਦਾ ਸਮਾਨ।
ਤੇ ਹਰ ਗੱਡੀ ਦਾ ਸਮਾਨ ਮਿਲਦਾ ਇੱਥੋਂ। ਤੇ ਜਿਹੜੇ ਰਾਜਪੁਰੇ ਦੇ ਨੇੜੇ ਤੇੜੇ ਦੇ ਕੋਈ ਦੇਖੂਗਾ, ਉਹਨੂੰ ਤਾਂ ਚਲੋ ਪਤਾ ਹੀ ਹੈਗਾ ਤੇ ਜਾਂ ਆਉਂਦਾ ਜਾਂਦਾ ਰਹਿੰਦਾ, ਪਰ ਜਿਹੜੇ ਆਪਣੇ ਏਰੀਏ ਦੇ ਨੇਗੇ, ਜਿਹਨੂੰ ਕੋਈ ਗੱਡੀ ਦਾ, ਕੋਈ ਵੀ ਗੱਡੀ ਦਾ ਸਮਾਨ ਨਹੀਂ ਮਿਲਦਾ ਹੈਗਾ, ਉਹਨੂੰ ਇੱਥੋਂ ਮਿਲ ਜਾਊਗਾ, ਜਿਹੜੀ ਜਗ੍ਹਾ ਅਸੀਂ ਹੁਣ ਤੁਹਾਨੂੰ ਦਿਖਾਵਾਂਗੇ। ਤੇ ਤੁਹਾਨੂੰ ਦਿਖਾਉਣੇ ਆਂਗੇ, ਅਸੀਂ ਵੀ ਕੋਈ ਸਮਾਨ ਲੈਣਾ ਉੱਥੋਂ ਗੱਡੀ ਦਾ, ਤੇ ਤੁਹਾਨੂੰ ਦਿਖਾਉਣੇ ਆ ਕਿਹੜੀ ਜਗ੍ਹਾ, ਕਿਹੜੀ ਲੋਕੇਸ਼ਨ, ਸਾਰਾ ਕੁਝ ਤੁਹਾਨੂੰ ਦੱਸਦੇ ਆਂਗੇ। ਲਓ ਜੀ, ਅਸੀਂ ਪਹੁੰਚ ਗਏ ਉਸ ਜਗ੍ਹਾ ਤੇ ਜਿੱਥੋਂ ਸਮਾਨ ਲੈਣਾ ਤੇ ਜਿਹੜੀ ਜਗ੍ਹਾ ਤੁਹਾਨੂੰ ਦਿਖਾਉਣੀ ਹੈਗੀ। ਇਹੀ ਹੈ ਨਾ ਵੀਰੇ ਜਗ੍ਹਾ? ਇਹੀ ਆ, ਥੋੜੀ ਜਿਹੀ ਅੱਗੇ ਆ ਮੈਨੂੰ ਲੱਗਦਾ, ਥੋੜੀ ਜਿਹੀ ਅੱਗੇ ਹੈਗੀ। ਤੇ ਇਹ ਵੀਰੇ ਆਪਾਂ ਮਾੜੀ ਲੋਕੇਸ਼ਨ ਦੱਸ ਦਈਏ ਇੱਕ ਵਾਰ, ਕੁਛ ਪਹੁੰਚ ਕੇ ਦੱਸੀਏ।
ਨਹੀਂ ਨਹੀਂ, ਬਾਅਦ ਚ ਦੱਸਾਂਗੇ ਆਪਾਂ, ਪਹਿਲਾਂ ਸਮਾਨ ਦਿਖਾ।
ਲੋਕੇਸ਼ਨ ਤੁਹਾਨੂੰ ਪਹਿਲਾਂ ਸਮਾਨ ਦਿਖਾਉਣੇ ਆ ਤੁਹਾਨੂੰ, ਜੇ ਕੰਮ ਦੀ ਜਗ੍ਹਾ ਲੱਗੂਗੀ। ਤੇ ਵੈਸੇ ਬਹੁਤ ਗੱਡੀਆਂ ਉਹਦੇ ਇੱਥੋਂ ਹੀ ਸ਼ੁਰੂ ਹੋ ਗਈਆਂ।
ਆ ਦੇ ਆ ਕਿੰਨੀਆਂ ਖੜੇ।
ਆਹ ਦੇਖੋ ਜੀ, ਗੱਡੀਆਂ ਖੜੀਆਂ ਇੱਥੇ। ਲਓ, ਇੱਥੇ ਕੋਈ ਵੀ ਗੱਡੀ ਦਾ ਸਮਾਨ, ਕੁਛ ਵੀ, ਹਰ ਇੱਕ ਚੀਜ਼ ਮਿਲ ਜਾਣੀ ਹੈ ਇੱਥੋਂ। ਆਹ ਦੇ ਲਓ ਜੀ।
ਇੱਥੋਂ ਸਟਾਰਟਿੰਗ ਤੋਂ ਹੀ ਪਤਾ ਕਰੀਏ ਆਪਾਂ।
ਨਹੀਂ, ਕਿਸੇ ਵਧੀਆ ਤੋਂ ਕਰਦੇ ਆਂਗਾ।
ਨਹੀਂ, ਹੈਗੀਆਂ ਨੇ ਅੱਗੇ, ਪੁੱਛਦੇ ਤੈਨੂੰ ਛੱਡਦਾ।
ਆਹ ਸਾਰੀਆਂ ਗੱਡੀਆਂ ਇੱਥੇ ਐਕਸੀਡੈਂਟ, ਵਧੀਆ ਵਧੀਆ ਗੱਡੀਆਂ ਵੀ ਇੱਥੇ ਖੜੀਆਂ ਨੇਗੀਆਂ।
ਬੈਠੇਗਾ ਕਿ ਮੈਂ ਪੁੱਛ ਕੇ ਆਵਾਂ?
ਹਾਂ, ਤੂੰ ਪੁੱਛਿਆ ਪੁੱਛਿਆ। ਲਓ ਜੀ, ਹੁਣ ਦਿਖਾਉਂਦੇ ਆ ਤੁਹਾਨੂੰ ਜਗ੍ਹਾ ਅਸਲੀ। ਇਹ ਤਾਂ ਕਾਫੀ ਗਾਹਾਂ ਗਈ ਹੋਰ ਵੀ। ਆਹ ਦੇਖ ਲਓ ਤੁਸੀਂ, ਤੇ ਆਹ ਦੇਖੋ ਤੁਸੀਂ ਸਾਰਾ ਕਬਾੜਖਾਨਾ।
ਆਹ ਤਾਂ ਉਧਰ ਬਹੁਤ ਪਿਆ।
ਕੁਛ ਵੀ ਗੱਡੀ ਦਾ ਲੈਣਾ ਤੁਹਾਨੂੰ ਇੱਥੋਂ, ਵਧੀਆ ਗੱਡੀ ਕੋਈ ਥੋੜੀ ਬਹੁਤ ਲੱਗੀ ਵਾਲੀ ਗੱਡੀ ਇੱਥੇ ਛੱਡ ਗਿਆ ਜਾਂ ਲੈ ਆਏ ਇਹ, ਉਹ 'ਚੋਂ ਤੁਹਾਨੂੰ ਇਹਨਾਂ ਨੇ ਸਮਾਨ ਕੱਢ ਕੇ ਦੇ ਦੇਣਾ ਤੁਹਾਨੂੰ ਕੁਛ ਵੀ ਚਾਹੀਦਾ ਹੈਗਾ। ਅਸੀਂ ਪਹਿਲਾਂ ਇੱਕ ਡਿਜ਼ਾਇਰ ਦਾ ਇਹਦੇ 'ਚੋਂ ਮੀਟਰ ਲੈ ਕੇ ਗਏ ਸੀਗੇ, ਪਹਿਲਾਂ ਉਹ ਡਿਜ਼ਾਇਰ 'ਚੋਂ ਲਿਆ ਸੀਗਾ, ਉਹਦਾ ਚੱਲਿਆ ਨਹੀਂ, ਫਿਰ ਇਹਦੇ 'ਚੋਂ ਲਿਆ ਤੇ ਪੂਰਾ ਵਧੀਆ ਵਰਕਿੰਗ 'ਚ ਹੈਗਾ। ਹਰ ਇੱਕ ਚੀਜ਼ ਸਮਾਨ ਇੱਥੋਂ ਮਿਲ ਹੀ ਜਾਂਦਾ ਲਗਭਗ। ਤੇ ਅਸੀਂ ਜੋ ਲੈਣਾ ਤੁਹਾਨੂੰ ਦਿਖਾਵਾਂਗੇ ਲੈ ਕੇ, ਜੇ ਸਾਨੂੰ ਮਿਲਿਆ ਤਾਂ। ਤੇ ਟਾਇਰ ਟੂਰਾ ਦੇਖੋ, ਸਾਰਾ ਕੁਛ ਵਧੀਆ ਟਾਇਰ ਪਏ ਨੇਗੇ। ਚਲੋ ਜੇ ਚਾਰੇ ਇੱਕੋ ਜਿਹੇ ਮਿਲਣ। ਕਿਵੇਂ ਵੀਰੇ, ਹੈ ਨੀ?
ਨਹੀਂ, ਆ ਜਾ।
ਆ ਟਾਇਰ ਵੀ ਪੂਰੇ ਵਧੀਆ ਪਏ ਨੇ ਹਨਾ?
ਟਾਇਰ ਹਾਂ ਇੱਥੋਂ ਹੀ ਲਈ ਆ ਇਹ।
ਜੇ ਤੇ ਮਿਲ ਜਾਣਾ ਹਨਾ ਚਾਰੇ ਇੱਕੋ ਜਿਹੇ।
ਮਿਲ ਜਾਣਗੇ।
ਤੇ ਚੱਲ ਗਾਹਾਂ ਚੱਲੀਏ ਫਿਰ। ਪਰਲੀ ਸਾਈਡ ਵੀ ਆ ਨਾ, ਪਰਲੀ ਸਾਈਡ ਵੀ ਆ।
ਹੈ ਹੈਗਾ ਹਾਂ।
ਚਲੋ ਜੀ ਫਿਰ ਅੱਗੇ ਚੱਲੀਏ।
ਉਹਦੇ ਹੀ ਮੀਟਰ ਲੈ ਕੇ ਗਏ ਆ।
ਆ ਮੈਂ ਦੱਸਿਆ, ਮੈਂ ਉਹਦੇ ਚੋਂ ਕੀ ਕਹਿੰਦੇ ਹੁੰਦੇ ਆ ਕਿ ਡਿਜ਼ਾਇਰ ਚੋਂ ਪੂਰਾ ਵਧੀਆ ਵਰਕਿੰਗ ਚ ਹੈਗਾ। ਦੇਖੋ ਜੀ ਕੀ ਕੁਛ ਪਿਆ ਇੱਥੇ, ਗੱਡੀਆਂ ਹੀ ਗੱਡੀਆਂ, ਬੜਾ ਸਮਾਨ ਇੱਥੇ ਨਜਾਇਜ਼ ਹੀ। ਉੱਥੇ ਇੱਕ ਗੱਡੀ ਖੜੀ ਆ ਸਕੋਡਾ, ਤੇ ਟਾਇਰ ਲਾਏ ਲੱਗੇ ਪਸੰਦ ਆ ਗਏ, ਜਮਾਂ ਹੀ ਨਵੇਂ ਪਏ ਨੇ। ਗੱਡੀ ਕਬਾੜ 'ਚ ਖੜੀ ਹੈਗੀ, ਟਾਇਰ ਲਾਏ ਨਵੇਂ। ਉਹ ਜਿਵੇਂ ਜੈਟਾ ਖੜੀ ਆ ਸਾਹਮਣੇ, ਉਹਦੇ ਵੀ ਟਾਇਰ ਲਾਏ ਨਵੇਂ ਹੀ ਨੇਗੇ। ਤੇ ਇਦਾਂ ਹੀ ਚੀਜ਼ਾਂ, ਜਿਹਨੇ ਵੀ ਕਿਸੇ ਮੇਰੇ ਵੀਰ ਨੇ ਕੁਛ ਵੀ ਲੈਣਾ ਹੋਵੇ, ਕਈ ਵਾਰ ਗੱਡੀ ਦਾ ਕੋਈ ਟੁੱਟ ਭੱਜ ਜਾਂ ਕੋਈ ਖਰਾਬ ਹੋ ਜਾਵੇ, ਸਾਰਾ ਕੁਝ ਮਿਲ ਜਾਂਦਾ ਇੱਥੋਂ। ਗੱਡੀ ਵੀ ਲਾਈ ਖੜੀ ਹੈ ਕਹਿੰਦੇ ਇੱਥੇ। ਹਲਕਾ ਹਲਕਾ ਮੀਂਹ ਆ ਗਿਆ, ਕਣੀਆਂ ਜਿਹੀਆਂ ਡਿੱਗਣ ਲੱਗ ਗਈਆਂ। ਆਡੀ ਵੀ ਖੜੀ ਆ, ਲਓ ਜੀ ਕਰੋ ਚੈੱਕ। ਸਾਰਾ ਕੁਛ ਹੀ ਹੈ ਲਾਉਣਾ ਇਹਦਾ, ਬੰਦੇ ਨੇ ਕੋਈ ਲੈ ਕੇ ਜਾਣਾ ਹੋਵੇ ਸਾਰਾ ਸਮਾਨ ਮਿਲ ਜਾਣਾ ਇੱਥੋਂ, ਕੋਈ ਚੱਕਰ ਹੀ ਨਹੀਂ ਹੈਗਾ। A to Z ਸਮਾਨ। ਮੈਨੂੰ ਲੱਗਦਾ ਜੋ ਸਮਾਨ ਅਸੀਂ ਲੈਣਾ ਹੈਗਾ ਸਾਨੂੰ ਮਿਲਣਾ ਹੀ ਨਹੀਂ ਹੈਗਾ, ਅਸੀਂ ਹੋਰਾਂ ਨੂੰ ਕਹਿੰਦੇ ਇੱਥੋਂ ਸਮਾਨ ਲੈ ਲਿਓ, ਪਰ ਅਸੀਂ ਚੀਜ਼ ਵੀ ਇਦਾਂ ਦੀ ਲੈਣੀ ਆ, ਅਸੀਂ ਕਰਨੀ ਹੈ ਗੱਡੀ ਸੇਲ ਜੀ। ਤੇ ਸਾਨੂੰ ਐਂ ਆ ਵੀ ਨਵੀਂ ਸਕਰੀਨ 5000 ਚ ਪੈ ਜੂਗੀ ਵਧੀਆ। ਅਸੀਂ ਡਿਸਪਲੇ ਲਾਉਣੀ ਆ, ਥੋੜ੍ਹਾ ਸਟੀਰੀਓ ਨਹੀਂ ਸੀ ਵਧੀਆ ਗੱਡੀ ਦਾ, ਤੇ ਸਾਨੂੰ ਐ ਵੀ ਕਾਹਨੂੰ ਨਵੀਂ ਗੱਡੀ ਤੇ ਪੈਸੇ ਲਾਉਣੇ ਨੇ ਅਤੇ ਨਵੀਂ ਸਕਰੀਨ ਤੇ ਪੈਸੇ ਲਾਉਣੇ ਨੇ ਡਿਸਪਲੇ ਤੇ, ਵੀ ਸੇਲ ਤਾਂ ਕਰਨੀ ਆ। ਸਾਨੂੰ ਐ ਵੀ ਚਲੋ ਕੋਈ ਸੈਕਿੰਡ ਹੈਂਡ, ਕਈ ਵਾਰ ਐਕਸੀਡੈਂਟ 'ਚ ਗੱਡੀ ਆਈ ਹੁੰਦੀ ਉਹਦੀ ਵਧੀਆ ਡਿਸਪਲੇ ਮਿਲ ਜਾਵੇ ਵਿੱਚ ਹੋਵੇ ਸ਼ਾਇਦ, ਕਿਉਂਕਿ ਪੋਸੀਬਲ ਅੱਗੇ ਪਹਿਲਾਂ ਪੁੱਛ ਕੇ ਗਏ ਸੀ, ਉਹ ਕਹਿੰਦੇ ਮਿਲ ਜੂਗੀ। ਤੇ ਸਾਨੂੰ ਐਂ ਸੀ ਵੀ ਗੱਡੀ ਜਦੋਂ ਕੋਲੇ ਹੋਊਗੀ ਨਾ ਪ੍ਰੋਪਰ ਵੀ ਲਵਾ ਕੇ ਲੈ ਜਾਂਗੇ ਇੱਥੋਂ ਜਾਂ ਵੀ ਦੇਖ ਕੇ, ਤੇ 7 ਇੰਚੀ ਜਾਂ 9 ਇੰਚੀ ਹੁੰਦੀ ਉਹਦੇ ਕਰਕੇ। ਪਰ ਲੱਗਦਾ ਨਹੀਂ ਹੈਗਾ ਸਾਨੂੰ ਮਿਲੂ। ਹੁਣ ਵੀਰ ਇੱਕ ਹੋਰ ਜਗ੍ਹਾ ਤੇ ਪੁੱਛਣ ਗਿਆ ਹੋਇਆ ਹੈਗਾ, ਦੋ ਤਿੰਨ ਤੇ ਆਲਰੇਡੀ ਪੁੱਛ ਚੁੱਕਿਆ, ਉਹ ਤਾਂ ਕਹਿੰਦੇ ਅੱਗੇ ਮਿਲ ਜਾਣੀ ਹੈਗੀ। ਤੇ ਜਿਨ੍ਹਾਂ ਨੇ ਉਦਣ ਕਿਹਾ ਸੀ ਮਿਲ ਜੂ, ਉਹਨਾਂ ਕੋਲ ਵੀ ਜਾਇਆ, ਉਹ ਵੀ ਕਹਿੰਦੇ ਅੱਜ ਸਾਡੇ ਕੋਲ ਹੈ ਨਹੀਂ ਜੀ, ਤੇ ਤੁਹਾਨੂੰ ਅੱਗੇ ਮਿਲ ਜੂਗੀ। ਅੱਗੇ ਵੈਸੇ ਹਜੇ ਤੱਕ ਮਿਲੀ ਨਹੀਂ ਹੈਗੀ, ਦੇਖਦੇ ਆਂਗੇ ਬਾਕੀ ਮਿਲੂ ਜਾਂ ਨਹੀਂ। ਮੌਸਮ ਹਲਕੀਆਂ ਹਲਕੀਆਂ। ਤੇ ਹੁਣ ਇੱਧਰ ਗਿਆ ਵਾ ਵੀਰਾ ਪੁੱਛਣ, ਦੇਖੋ ਜੇ ਮਿਲਦੀ ਹੈਗੀ, ਮਿਲ ਜਾਣੀ ਚਾਹੀਦੀ ਹੈ, ਕਿਉਂਕਿ ਆਹ ਦੇਖੋ ਸਾਡਾ ਇੱਦਾਂ ਦਾ ਪੁਰਾਣਾ ਵਿੱਚ ਹੀ ਆਇਆ ਸੀਗਾ, ਨਾ ਤਾਂ ਬਲੂਟੁੱਥ ਨੂੰ ਸਪੋਰਟ ਕਰਦਾ ਹੈਗਾ, ਪੈਨ ਡਰਾਈਵ ਹੀ ਚੱਲਦੀ ਹੈਗੀ। ਤੇ ਸਾਨੂੰ ਐ ਵੀ ਸਕਰੀਨ ਲੱਗ ਜੂ, ਕਿਉਂਕਿ ਇਹਦਾ ਜਿਹੜਾ ਡੈਸ਼ਬੋਰਡ ਆ ਨਾ, ਇਹ ਹੋਂਡਾ ਦਾ ਮਤਲਬ ਥੋੜ੍ਹਾ ਜਿਹਾ ਠੀਕ ਠਾਕ ਹੀ ਹੁੰਦਾ ਹੈਗਾ। ਉੱਚੇ ਮਾਡਲ 'ਚ ਤਾਂ ਚਲੋ ਵਧੀਆ ਕਰਤੇ। ਇਹ ਹੈਗੀ ਆਪਣੀ ਗੱਡੀ 13 ਮਾਡਲ, ਡਿਸਪਲੇ ਨਾਲ ਹੀ ਇਹਦਾ ਫਿਰ ਸਾਡਾ ਜਿਹੜਾ ਡੈਸ਼ਬੋਰਡ ਆ ਨਾ ਉਹ ਜਚਣਾ ਹੈਗਾ। ਉਹਦੇ ਕਰਕੇ ਸਾਨੂੰ ਐਂ ਆ, ਜੇ ਨਾ ਮਿਲੀ ਫਿਰ ਤਾਂ ਸਾਨੂੰ ਜਾਂਦੀ ਹੱਦ ਮਿਲ ਹੀ ਜਾਣੀ ਹੈਗੀ, ਆਪਾਂ ਨਵੀਂ ਲਾ ਲਾਂਗੇ। ਸਾਨੂੰ ਐਂ ਵੀ ਚਲੋ ਇੱਥੇ ਆਏ ਹੋਏ ਸੀਗੇ, ਸਾਨੂੰ ਕੰਮ ਸੀਗਾ, ਰਿਸ਼ਤੇਦਾਰ ਨੂੰ ਵੀਰੇ ਦੇ ਨੂੰ ਛੱਡ ਕੇ ਜਾਣਾ ਸੀਗਾ, ਉਹਦੀ ਟ੍ਰੇਨਿੰਗ ਸੀਗੀ, ਤੇ ਉਹਦੇ ਕਰਕੇ ਸਾਨੂੰ ਆਏ ਸੀ, ਐਂ ਸੀਗਾ ਵੀ ਆਏ ਹੋਏ ਆਂਗੇ, ਗੇੜਾ ਤਾਂ ਲੱਗੇ ਹੀ ਹੈਗਾ, ਵੀ ਚਲੋ ਸਕਰੀਨ ਵੀ ਲਈ ਜਾਂਦੇ ਆਂਗੇ। ਤੇ ਨਹੀਂ ਤਾਂ ਫਿਰ ਲੋਕਲ ਉੱਥੋਂ ਕਿਸੇ ਕੋਲੋਂ ਸੈਕਿੰਡ ਹੈਂਡ ਪੁੱਛ ਕੇ ਜਾਂ ਨਹੀਂ ਨਵੀਂ ਫਿਰ ਲਾਈ ਲੈਣੀ ਹੈਗੀ। ਲਓ ਜੀ ਮੀਂਹ ਗਿਆ ਫਾਈਨਲੀ, ਪਹਿਲਾਂ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਸੀ, ਹੁਣ ਜ਼ਿਆਦਾ ਹੋ ਗਿਆ ਕੰਮ। ਹਾਂਜੀ ਕੀ ਲੱਗਦਾ?
ਦੇਖਦੇ ਆ, ਇੱਧਰ ਖੜੀ ਹੈ ਗੱਡੀ।
ਉਹ ਜਿਹੜੇ ਕਹਿੰਦੇ ਤਾਂ ਸੀਗੇ ਵੀ ਅੱਗੇ ਮਿਲ ਜੂਗੀ, ਬੱਦਲ ਬਹੁਤ ਹੈਗਾ।
ਉਹੀ ਆ ਇੱਧਰ ਆ ਜਾ।
ਅੱਛਾ ਇੱਧਰ ਉਹ ਦੇਖੋ ਸਮਾਨ ਤਾਂ ਇੱਥੇ ਯਾਰ ਬਾਹਲਾ ਜ਼ਿਆਦਾ ਆਣਾ।
ਹਾਂ,
ਆਡੀ ਵੀ ਖੜਾਈ ਖੜੇ ਨੇ।
ਆਡੀ ਵੀਰੇ। ਹਾਂ,
ਹੁਣ ਬੰਦੇ ਨੂੰ ਆਡੀ ਦਾ ਬੰਦੇ ਨੂੰ ਕਈ ਵਾਰ ਹੁੰਦਾ ਵੀ ਯਾਰ ਕਿੱਥੋਂ ਸੈਕਿੰਡ ਹੈਂਡ ਮਿਲੂ, ਇੱਥੋਂ ਮਿਲ ਜਾਣਾ ਜੀ। ਇਹ ਆ ਰਾਜਪੁਰੇ, ਜਦੋਂ ਆਪਾਂ ਰਾਜਪੁਰੇ ਨੂੰ ਜਾਂਦੇ ਆਂਗੇ। ਕਿਹੜੇ ਸ਼ਹਿਰ ਤੋਂ ਵੀਰੇ ਮਾੜਾ ਦੱਸੀ ਲੋਕੇਸ਼ਨ।
ਰਾਜਪੁਰੇ ਤੋਂ ਜਦੋਂ ਆਪਾਂ
ਨਹੀਂ ਇੱਧਰੋਂ ਆਪਾਂ ਆਏ ਜਦੋਂ ਗੋਬਿੰਦਗੜ੍ਹ।
ਨਾ ਨਾ, ਰਾਜਪੁਰੇ ਤੋਂ ਸਰਹੰਦ ਨੂੰ ਜਾਂਦੇ ਆ ਉਹ ਸਾਈਡ, ਸਰਹੰਦ ਤੋਂ ਰਾਜਪੁਰੇ ਜਾਂਦੇ ਆ ਤਾਂ ਰੌਂਗ ਸਾਈਡ
ਹਾਂ ਬਸ ਠੀਕ ਆ, ਇੱਥੋਂ ਕਹਿੰਦਾ ਹੈ ਬੰਦਾ।
ਹੈ।
ਜਿਹੜੀ ਚੀਜ਼ ਅਸੀਂ ਲੈਣੀ ਸੀ ਉਹ ਤਾਂ ਸਾਨੂੰ ਕਿਤੋਂ ਵੀ ਮਿਲ ਨਹੀਂ ਰਹੀ ਹੈਗੀ, ਪਰ ਸਾਨੂੰ ਇੱਥੇ ਆ ਕੇ ਲਾਏ ਪਸੰਦ ਤੇ ਤੁਹਾਨੂੰ ਦਿਖਾਉਣਾ ਮੈਂ ਜੇ ਸ਼ਾਇਦ ਵਧੀਆ ਹੋਏ। ਇਹਨਾਂ ਚੋਂ ਇੱਕ ਤਾਂ ਜਿਹੜੇ ਚਮਕ ਜਿਹੇ ਰਹੇ ਨੇ ਸਿਲਵਰ ਦੇ ਉਹ, ਜਾਂ ਫਿਰ ਆਹ ਵਾਲੇ। ਬਾਕੀ ਰੇਟ ਪੁੱਛਦੇ ਆ ਬਾਈ ਨੂੰ, ਫਿਰ ਦੇਖਦੇ ਆਂਗੇ। ਲਓ ਵੀ ਚੀਜ਼ ਵੀ ਲਗਭਗ ਮਿਲ ਗਈ, ਦੇਖਣੀ ਆ ਚਲਾ ਕੇ ਵੀ ਚੱਲਦੀ ਹੈ ਤੇ ਰੇਟ ਕੀ ਹੋਊਗਾ ਪੁੱਛਦੇ ਆ ਬਾਈ ਨੂੰ।
ਤੇ ਇੱਕ ਉਹ ਲਾਏ ਦਾ ਸੈੱਟ ਪਿਆ, ਉਹ ਕਿੰਨੇ ਕੁ ਦਾ ਵਾ?
ਬਾਈ ਹੁਣਾਂ ਨੇ ਤਾਂ ਰੇਟ ਹੀ ਬਾਹਲਾ ਜ਼ਿਆਦਾ ਮੰਗ ਲਿਆ, ਇਹਨਾਂ ਦਾ ਨਵੀਂ ਦਾ ਸੀਗਾ ਜਿੰਨਾ ਇਹਨਾਂ ਨੇ ਕਹਿੰਦੇ 3500 ਰੁਪਈਆ। ਤੁਹਾਡੇ ਵਾਲਾ ਸਟੀਰੀਓ ਕੱਟ ਕੇ 3000 ਦੀ ਦੇਵਾਂਗੇ। ਤੇ ਹਜੇ ਲਵਾਈ ਲਵੂਈ ਸਾਰਾ ਕੁਝ ਬਾਹਰ ਆਗਾ, ਫਰੇਮ ਬਾਹਰ ਆਗਾ, ਸਾਨੂੰ ਮਹਿੰਗੀ ਬਹੁਤ ਪੈ ਜਾਣੀ ਸੀਗੀ। ਫਿਰ ਅਸੀਂ ਲਾਏ ਵੀ ਰਹਿਣ ਹੀ ਦਿੱਤੇ, ਰੇਟ ਹੀ ਬਹੁਤ ਜ਼ਿਆਦਾ ਬਾਈ ਹੁਣਾਂ ਦਾ ਤਾਂ। ਅੱਗੇ ਦੇਖਦੇ ਹਾਂ, ਵੈਸੇ ਲਗਭਗ ਸਾਰੇ ਕਿਤੇ ਜਾਏ ਆਏ, ਉੱਥੇ ਹੀ ਲਵਾਵਾਂਗੇ ਆਪਾਂ ਤਾਂ ਵੀਰੇ।
ਲਾਏ ਦਾ ਆਪਾਂ ਨੂੰ ਬੜੈਲ ਤੋਂ ਵਧੀਆ ਲੱਗਣਗੇ, ਉੱਥੇ ਚੱਲਾਂਗੇ।
ਅਲਾਏ ਤਾਂ ਸਾਡੀ ਦੂਜੀ ਗੱਡੀ ਦੇ ਹੈਗੇ ਆ ਜੀ, ਤੇ ਪਰ ਬਸ ਅਸੀਂ ਹੁਣ ਚੇਂਜ ਕਰਨੇ, ਉਹ ਵੱਡੇ ਨੇ 16 ਇੰਚੀ। ਜੇ ਕੋਈ ਵੀਡੀਓ ਦੇਖਦਾ ਹੋਇਆ, ਜੇ ਕਿਸੇ ਨੂੰ ਲੋੜ ਹੋਈ ਲੈਣੇ ਹੋਣ ਤਾਂ ਦੇਖ ਲਿਓ ਭਾਈ, 16 ਇੰਚੀ ਨੇਗੇ। ਨਹੀਂ ਤਾਂ ਸਾਡੇ ਫਿਰ ਬੰਦਾ ਹੈਗਾ, ਅਸੀਂ ਵੇਚ ਹੀ ਦੇਣੇ ਆਗੇ ਲਾਏ, ਨਹੀਂ ਤਾਂ ਫਿਰ ਅਸੀਂ ਇਹ ਤਾਂ ਛੋਟੇ ਲਵਾਉਣੇ ਆਗੇ।
ਕੀ ਹਾਂ, ਡੀਲ ਪਹਿਲਾਂ ਫਾਈਨਲ ਕਰੀ ਬੈਠੇ ਆ।
ਹਾਂ ਇਹ ਤਾਂ 14 ਇੰਚੀ ਲਵਾਉਣੇ ਆਗੇ। ਹੁਣ ਅਸੀਂ ਜਾਣਾ ਫਤਿਹਗੜ੍ਹ ਸਾਹਿਬ ਤੇ ਉੱਥੇ ਵੀ ਇਹੀ ਸਿਸਟਮ ਹੈਗਾ ਗਾ, ਉਹ ਵੀ ਤੁਹਾਨੂੰ ਦਿਖਾਉਣਾ ਜੇ ਉੱਥੋਂ ਮਿਲੂਗਾ ਸਮਾਨ ਸਾਨੂੰ।
ਇੱਕ ਉੱਥੇ ਵੀ ਹੈਗਾ,
ਤੇ ਜੇ ਕਿ ਸਾਨੂੰ ਹਜੇ ਮਤਲਬ ਜੇ ਨਾ ਮਿਲੀ ਨਾ, ਜੇ ਕਿਸੇ ਕੋਲ ਹੋਈ ਸਕਰੀਨ ਕਿਸੇ ਨੇ ਵੇਚਣੀ ਹੋਈ, ਕਈ ਵਾਰ ਕਿਸੇ ਬੰਦੇ ਨੇ ਨਵੀਂ ਲਵਾਉਣੀ ਹੁੰਦੀ ਹੈ ਜਾਂ ਕੁਛ ਵੀ ਲਾ ਲਓ, ਤਾਂ ਕਮੈਂਟ ਕਰਕੇ ਦੱਸ ਦਿਓ ਜੇ ਕਿਸੇ ਕੋਲ ਹੋਈ। ਐਂਡਰੋਇਡ ਸਕਰੀਨ ਹੋਵੇ 9 ਇੰਚੀ ਕਿ 7, ਜਿਹੜੀ ਮਰਜ਼ੀ ਹੋਵੇ ਜੀ।
ਜਿਹੜੀ ਮਰਜ਼ੀ ਹੋਵੇ, ਆਪਾਂ ਤਾਂ ਗੱਡੀ ਵੇਚਣੀ ਹੈ।
ਵਾਹ ਹਾਂ, ਗੱਡੀ ਵੇਚਣੀ ਹੈ ਜੀ, ਗੱਡੀ ਚਲਾਉਣੀ ਆ ਸਾਡਾ, ਕਿਉਂਕਿ ਇਹ ਥੋੜਾ ਚੱਲਦਾ ਵਧੀਆ ਹੈਗਾ, ਸਾਰਾ ਕੁਝ ਪੈਨ ਡਰਾਈਵ ਵਾਲਾ ਹੈਗਾ।
ਚਲਾ ਕੇ ਦਿਖਾਈਏ।
ਤੇ ਨਹੀਂ ਨਹੀਂ ਬਸ ਗਾਣੇ ਲਾ ਨਹੀਂ ਸਕਦੇ ਆਪਾਂ, ਕਾਪੀਰਾਈਟ ਆ ਜਾਂਦਾ ਹੁੰਦਾ ਹੈਗਾ।
ਅੱਛਾ, ਠੀਕ।
ਜਿਹੜੀ ਮਾੜੀ ਜਿਹੀ ਚੱਲਦੀ ਹੈ ਵੀਡੀਓ ਉਹ ਵੀ ਨਹੀਂ ਚੱਲਣੀ ਆਪਣੀ। ਇਹ ਬਸ ਥੋੜਾ ਸਾਨੂੰ ਐਂ ਵੀ ਇਹਦਾ ਡੈਸ਼ਬੋਰਡ ਸਿੰਪਲ ਸਿੰਪਲ ਕਰਕੇ ਨਾ ਵੀ ਸਾਨੂੰ ਸਕਰੀਨ ਨਾਲ ਜੱਚ ਜੂਗਾ ਪੂਰਾ, ਬਸ ਸਾਨੂੰ ਆਹ ਹੋਰ ਕੋਈ ਚੱਕਰ ਨਹੀਂ ਹੈਗਾ।
ਹਜੇ ਤੱਕ ਡਰਾਈ ਕਲੀਨ ਕਰਕੇ ਤੁਹਾਨੂੰ ਗੱਡੀ ਦਿਖਾਵਾਂਗੇ।
ਹਜੇ ਤਾਂ ਅਸੀਂ ਡਰਾਈ ਕਲੀਨ ਕਰਾਉਣੀ ਆ, ਕੰਮ ਹੋਰ ਪਏ ਨੇਗੇ ਹਜੇ ਤਾਂ। ਧਵਾ ਧੂ ਕੇ ਕੰਪਾਊਂਡ ਵਗੈਰਾ ਕਰਾ ਕੇ ਗੱਡੀ ਦਾ, ਪੂਰੀ ਗੱਡੀ ਅੰਦਰੋਂ ਸਸਪੈਂਸ਼ਨ ਸਾਰਾ ਕੁਝ ਓਕੇ, ਏਸੀ ਊਸੀ। ਕਈ ਵਾਰ ਗੱਡੀ ਲੈਣ ਵਾਲਾ ਵੀ ਕੋਈ ਹੁੰਦਾ ਮੇਰਾ ਵੀਰ, 2.5 ਲੱਖ ਰੁਪਏ ਦੀ ਆਪਾਂ ਛੱਡ ਦੇਣੀ ਆ। Honda Amaze 2013 model, screen ਆ ਡਰਾਈ ਕਲੀਨ ਡਰੂ ਕਲੀਨ ਕਰਾ ਕੇ ਬਾਕੀ ਸਾਰਾ ਕੁਝ ਓਕੇ ਹੈ ਜੀ ਗੱਡੀ ਦਾ।
ਇੰਸ਼ੋਰੈਂਸ ਵੀ ਹੈ।
ਇੰਸ਼ੋਰੈਂਸ ਸਾਰਾ ਕੁਝ ਹੈਗਾ, ਕਾਗਜ਼ ਪੱਤਰ ਡਨ ਨੇਗੇ, ਸੈਕਿੰਡ ਓਨਰ ਆ, ਪੰਜਾਬ PB 65 number ਆ, ਕੋਈ ਕਮੀ ਪੇਸ਼ ਨਹੀਂ, ਅਸੀਂ ਤਾਂ ਵੈਸੇ ਹੀ ਵੇਚਣੀ ਆ ਜੀ। ਤੇ ਮੁੰਡੇ ਦਾ ਕਰੇਟਾ ਦਾ ਮਨ ਬਣਿਆ ਹੋਇਆ ਹੈਗਾ ਹੁਣ, ਹੋਰ ਕੋਈ ਚੱਕਰ ਨਹੀਂ ਹੈਗਾ। ਬਾਈ ਹੁਣਾਂ ਨੇ ਵੱਡਿਆਂ ਨੇ ਆਉਣਾ ਬਾਹਰੋਂ, ਕਰੇਟਾ ਜਾਂ ਸਕਾਰਪੀਓ, ਤਾਂ ਕਰਕੇ ਅਦਰਵਾਈਜ਼ ਕੋਈ ਬੰਦਾ ਗਲਤ ਨਾ ਹੋਵੇ ਵੀ ਬਾਈ ਕਾਹਤੋਂ ਵੇਚਦੇ ਨੇ। ਗੱਡੀ ਪੂਰੀ ਵਧੀਆ, ਜੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਨੇ 3 ਲੱਖ ਤੋਂ ਅੰਦਰ ਅੰਦਰ, ਤੇ 2.5 ਤੋਂ ਵੀ ਨਰਮ ਗਰਮ ਮਾੜੀ ਮੋਟੀ ਕਰ ਦਾਂਗੇ, ਤੇ ਵੀ ਪੂਰੀ ਵਧੀਆ ਉੱਚਾ ਮਾਡਲ 13 ਮਾਡਲ ਮਿਲ ਜਾਣੀ ਹੈ ਗੱਡੀ।
ਵੀਡੀਓ ਦੇਖ ਕੇ ਆਊ, ਕਰ ਦਾਂਗੇ ਯਾਰ ਮਾਣ।
ਹਾਂ, ਜੇ ਕੋਈ ਵੀਡੀਓ ਦੇਖ ਕੇ ਫੋਨ ਕਰਦਾ, ਨੰਬਰ ਮੈਂ ਲਿਖ ਹੀ ਦੇਣਾ ਥੱਲੇ। ਠੀਕ ਹੈ ਜੀ। ਮੌਸਮ ਪੂਰਾ ਘੈਂਟ ਹੈ। ਹੁਣ ਫਤਿਹਗੜ੍ਹ ਸਾਹਿਬ ਤੋਂ ਦੇਖਦੇ ਹਾਂ ਜੇ ਉੱਥੋਂ ਸਾਨੂੰ ਮਿਲ ਗਈ LED, sorry screen display. ਤੇ ਹੋਰ ਤਾਂ ਨਹੀਂ ਕੋਈ ਲੈਣਾ ਉੱਥੋਂ ਆਪਾਂ? ਉੱਥੇ ਇੱਕ ਗਰਦ ਖੋਰੇ ਜਿਹੇ ਲੈਣੇ ਹੈਗੇ।
ਆਜੋ, ਉੱਥੇ ਜਾ ਕੇ ਪਤਾ ਲੱਗੂ ਕੀ ਲੈਣਾ
ਹਾਂ, ਤੇ ਦਿਖਾਉਨੇ ਆ ਫਿਰ ਤੁਹਾਨੂੰ ਗਾਹਾਂ ਜੀ ਅੱਗੇ। ਲਓ ਜੀ, ਫਤਿਹਗੜ੍ਹ ਸਾਹਿਬ ਕੇ ਪਹੁੰਚ। ਇੱਥੇ ਹੋਂਡਾ ਅਮੇਜ਼ ਹੀ ਖੜੀ ਹੈਗੀ, ਸ਼ਾਇਦ ਉਹਦਾ ਓਰੀਜਨਲ ਸਟੀਰੀਓ ਮਿਲ ਜੇ। ਤੇ ਦਿਖਾਉਨੇ ਆ ਹੁਣ ਤੁਹਾਨੂੰ ਚੱਲ ਕੇ। ਉਹ ਪਾਣੀ ਬਹੁਤ ਜ਼ਿਆਦਾ ਹੈ ਜੀ, ਪਾਣੀ ਸੀਗਾ ਇੱਥੇ ਤਾਂ।
ਹੈ।
ਮੌਸਮ ਵਿਊ ਬੜਾ ਘੈਂਟ ਆ ਰਿਹਾ,
ਹੈ
ਵਿਊ ਹੀ ਬੜਾ ਘੈਂਟ ਆਉਂਦਾ ਇੱਧਰ ਨੂੰ ਤਾਂ। ਆਹ ਖੜੀ ਆ ਹੋਂਡਾ ਅਮੇਜ਼, ਦਾ ਖਾਸੀ ਟੁੱਟੀ ਭੱਜੀ ਆ, ਬਾਹਲੀ ਟੁੱਟ ਭੱਜ ਹੋਈ ਵੀ ਇਹਦੇ ਨਾਲ ਤਾਂ।
ਹਾਂ, ਕਿਆ ਕੀ ਹੋਈ ਹੈਗੀ ਆ ਨਾ?
ਉਹਦੇ ਸਕਰੀਨ ਲੱਗੀ ਵੀ। ਹਾਂ,
ਚੱਲੂ ਹੁਣ, ਇਹ ਚੱਲਦੀ ਹੋਊਗੀ ਨਹੀਂ?
ਉਹਦਾ ਪਾਣੀ ਤਾਂ ਪਾਇਆ ਪਿਆ ਪਿਆ ਵੀਰੇ ਮੀਂਹ ਦਾ।
ਪਾਣੀ ਉਹਦਾ ਕੋਈ ਨਹੀਂ, ਸਾਫ਼ ਕਰ ਲਾਂਗੇ, ਚਲਾ ਕੇ ਲਾਂਗੇ ਹੁਣ ਸਮਝ।
ਕਾਫੀ ਸਮਾਨ ਹੈ ਇੱਥੇ ਵੀ, ਕਾਫੀ ਗੱਡੀਆਂ ਖੜੀਆਂ ਨੇ, ਮਹਿੰਗੀਆਂ ਤੋਂ ਮਹਿੰਗੀਆਂ।
ਲੰਘਿਆ ਜਾਊ ਇੱਧਰ ਦੀ ਕਿ ਨਹੀਂ?
ਨਹੀਂ, ਉੱਥੋਂ ਦੀ ਆ ਜਾ ਇੱਧਰ ਦੀ। ਕੀ ਲੱਗਦਾ,
ਹੈ ਲੱਗਦਾ ਤਾਂ ਪਹਿਲਾਂ ਲੰਘੀ ਹੈਗੀ ਇਹ ਪਾਸੇ।
ਕੀ ਲੱਗਦਾ? ਆ ਜਾ ਇੱਧਰ ਦੀ, ਫਿਰ ਰਾਹ ਤਾਂ ਹੈਗਾ ਹੀ ਆ। ਕੰਮ ਲਾਈਟਾਂ ਲੂਟਾਂ ਦੇ ਤਾਂ ਵਾਹਵਾ ਕੰਮ ਆ, ਸਮਾਨ ਹੀ ਬਹੁਤ ਲਈ ਫਿਰਦੇ ਹੈਗੇ। ਲਓ ਜੀ, ਇੱਥੋਂ ਵੀ ਸਾਨੂੰ ਸਮਾਨ ਨਹੀਂ ਮਿਲਿਆ ਤੇ ਹੁਣ ਤਾਂ ਬਸ ਉੱਥੇ ਹੀ ਲਵਾ ਲੈਣੀ ਸੀ ਸੰਦੌੜ ਤੋਂ ਜਾ ਕੇ। ਉੱਥੋਂ ਤਾਂ ਨਵੀਂ, ਜਿੰਨੇ ਚ ਇੱਥੇ ਪੁਰਾਣੀ ਕਹਿੰਦੇ ਉਹਨੇ ਜਾਂ ਨਵੀਂ ਮਿਲ ਜਾਣੀ ਹੈ ਸਾਨੂੰ। ਤੇ ਉੱਥੋਂ ਨਵੀਂ ਲਵਾ ਕੇ ਹੁਣ ਘੈਂਟ ਬਣਾਉਣਾ। ਅੱਜ ਹੀ ਲਵਾ ਲਈਏ ਵੀਰੇ ਜਾ ਕੇ।
ਜੇ ਟਾਈਮ ਨਾਲ ਪਹੁੰਚ ਗਿਆ ਅੱਜ ਲਵਾ ਲਾਂਗੇ। ਪੁੱਛ ਲਾ ਉਹਨੂੰ, ਆ ਗਈ।
ਤੇ ਹੁਣ ਹਾਂ, ਉਹ ਕੱਲ ਲੈਣ ਵਗ ਗਿਆ ਸੀ ਸਮਾਨ ਵੀਰੇ, ਉਹ ਤਾਂ ਰਾਤ ਹੀ ਲਿਆ ਸੀਗਾ। ਉਦੋਂ ਕਹਿੰਦਾ ਮੈਂ ਤਾਂ ਵੀ ਲੈ ਕੇ ਆਉਣਾ ਸਮਾਨ, ਜੇ ਤੁਹਾਨੂੰ ਸਹੀ ਲੱਗੀ ਕਹਿੰਦਾ ਲਵਾ ਲਿਓ। ਹੁਣ ਚੱਲਦੇ ਆਂ ਗਾਹਾਂ ਅੱਗੇ, ਦੇਖਦੇ ਆਂਗੇ। ਬਸ ਹੁਣ ਤਾਂ ਨਹੀਂ ਹੋਰ ਕੋਈ ਕੰਮ ਵੀਰੇ?
ਹੋਰ ਇਹ ਪੇਟ ਪੂਜਾ ਕਰਨੀ ਆ,
ਪੇਟ ਪੂਜਾ ਦਿਖਾਉਣੇ ਫਿਰ ਕਿੱਥੇ ਕਰਦੇ ਆਂ। ਕੀ ਪਰੌਂਠੇ?
ਬਟ ਢਿੱਡ ਹੀ ਭਰਨਾ ਜਿਹੜਾ ਕੋ ਮਰਜ਼ੀ ਮਿਲ ਜਾਏ।
ਠੀਕ ਹੈ ਜੀ।
ਲਓ ਜੀ, ਪਿਛਲੇ 15-20 ਮਿੰਟਾਂ ਤੋਂ ਹਨਾ ਵੀਰੇ, ਇੱਕ ਵੱਧ ਟਾਈਮ ਹੀ ਹੋ ਗਿਆ, 15-20 ਮਿੰਟਾਂ ਤੋਂ ਲਗਾਤਾਰ ਮੀਂਹ ਪੈ ਰਿਹਾ।
ਹੋ ਗਿਆ 15।
ਹੁਣ ਤਾਂ ਥੋੜਾ ਜਿਹਾ ਘਟ ਗਿਆ, ਉੱਥੋਂ ਮੈਂ ਕਲਿੱਪ ਲਈ ਨਹੀਂ ਗਈ, ਤੇ ਪਹਿਲਾਂ ਤਾਂ ਬਹੁਤ ਜ਼ਿਆਦਾ ਸੀ, ਕੁਝ ਵੀ ਨਹੀਂ ਸੀ ਦਿਖਦਾ ਮੂਹਰੇ। ਤੇ ਹੁਣ ਵੀ ਹਜੇ ਪੈ ਰਿਹਾ, ਸਰਹੰਦ ਤੋਂ ਪੈ ਰਿਹਾ ਨਾ ਵੀਰੇ ਮੀਂਹ, ਸਰਹੰਦ ਤੋਂ ਪੈ ਰਿਹਾ।
ਹਾਂ ਜੀ ਹਾਂ।
ਖੰਨਾ ਲੰਘੇ ਜੀ ਅਸੀਂ, ਹਜੇ ਵੀ ਮੀਂਹ ਹਟਿਆ ਨਹੀਂ ਹੈਗਾ, ਬਹੁਤ ਜ਼ਿਆਦਾ ਮੀਂਹ ਸੀਗਾ ਪਿੱਛੇ ਤਾਂ, ਹਨੇਰੀਆਂ ਲਿਆਂਦੀਆਂ ਪਈਆਂ ਸੀ ਮੀਂਹ ਨੇ ਤਾਂ। ਲਓ ਜੀ, ਆਪਣੇ ਵੈਸ਼ਨੂੰ ਢਾਬੇ ਤੇ ਕਰਤੀ ਸਟੇ ਖੰਨਾ ਲੰਘ ਕੇ। ਇੱਥੇ ਛਕਦੇ ਆ ਪਰੌਂਠੇ ਹੁਣ। ਆਜੋ ਜੀ ਆਜੋ। ਬਾਹਲਾ ਜ਼ਿਆਦਾ ਮੀਂਹ ਸੀਗਾ ਜੀ ਪਿੱਛੇ ਤਾਂ, ਬਹੁਤ ਜ਼ਿਆਦਾ। ਪਰੌਂਠੇ ਆ ਗਏ ਆਪਣੇ, ਦੇਖਦੇ ਟੇਸਟ ਕਿਵੇਂ ਹੋਊਗਾ। ਤਵੇ ਵਾਲੇ ਨੇਗੇ। ਹਾਂਜੀ, ਸਰ ਜੂ ਇੱਕ ਇੱਕ ਨਾ।
ਹੂੰ। ਤੂੰ ਦੇਖ, ਮੇਰਾ ਤਾਂ ਸਰ ਜਾਣਾ।
ਇਹਨੂੰ ਵੀ ਖੌਫ ਪਿਆ ਹੋਇਆ ਮੇਰੇ ਬਾਰੇ, ਇਹਨੂੰ ਐਂ ਲੱਗਦਾ ਮੈਂ ਬਾਹਲਾ ਖਾਂਦਾ ਗਾ, ਪਰ ਮੈਂ ਇੰਨਾ ਖਾਂਦਾ ਨਹੀਂ ਹੈਗਾ।
ਬਿਲਕੁਲ। ਹੈਗਾ ਬਾਈ।
ਨਹੀਂ ਨਹੀਂ, ਇੰਨਾ ਨਹੀਂ। ਲਓ ਜੀ, ਡੇ 2 ਦੇ ਵਿੱਚ ਸਵਾਗਤ ਹੈਗਾ। ਅੱਜ ਅਸੀਂ ਚੱਲੇ ਸੀਗੇ ਅਹਿਮਦਗੜ੍ਹ ਮੰਡੀ। ਉਦਣ ਇੱਕ ਫਾਲਟ ਪੈ ਗਿਆ ਵੀਰੇ, ਕੀ ਫਾਲਟ ਸੀਗਾ ਗੱਡੀ ਦੇ ਵਿੱਚ?
ਉਹ ਯਾਰ ਆਹ ਦੇਖ, ਜਿਵੇਂ ਹੁਣ ਮੰਨ ਲਾ ਹੌਲੀ ਹੌਲੀ ਭਜਾਈ ਜਾਂਦੇ ਆ ਨਾ, ਕੋਈ ਦਿੱਕਤ ਨਹੀਂ, ਮੀਟਰ ਤੇ ਮਾਰ।
ਹਾਂ ਹਾਂ
ਠੀਕ ਹੈ, ਜਿਵੇਂ ਹੁਣ ਮੰਨ ਲਓ ਆਪਾਂ ਪਾਸ ਕਰਨਾ ਕਿਸੇ ਨੂੰ,
ਹਾਂ, ਆ ਦੇ ਬੱਤੀ ਆ ਗਈ, ਰੇਸ ਛੱਡ ਗਈ, ਬੰਦ ਹੋ ਗਈ ਗੱਡੀ ਇੱਕ ਤਰ੍ਹਾਂ ਦੀ।
ਆ ਦੇਖ। ਹਾਂ, ਇਹ ਬਸ ਹੁਣ ਰੇਸ ਛੱਡ ਗਈ। ਹਾਂ, ਜੇ ਮੰਨ ਲਓ ਆ ਦੇਖ ਇੱਧਰ ਜੇ ਆਪਾਂ ਹੌਲੀ ਹੌਲੀ ਮਤਲਬ ਹਾਂ ਦੇਖ, ਹਾਂ ਹਨਾ, ਫੇਰ ਕੋਈ ਦਿੱਕਤ ਨਹੀਂ, ਜਿੰਨੀ ਮਰਜ਼ੀ ਖਿੱਚ ਲਓ।
ਰੇਸ ਦਿੰਦੇ ਹੈਗੇ। ਹਾਂ ਹਾਂ, ਠੀਕ ਹੈ। ਇਹ ਪਹਿਲਾਂ ਮੈਨੂੰ ਲੱਗਦਾ ਸਕੈਨ ਵੀ ਕਰਾਈ ਸੀ ਨਾ, ਪਾਲੇ ਨੂੰ ਦਿਖਾਈ ਸੀਗੀ।
ਆ ਦੇ ਫੇਰ ਆ ਗਈ, ਦੇਖੋ ਹੋਰ ਖਿੱਚੀ ਫੇਰ ਆ ਗਈ।
ਹਾਂ, ਯਾਨੀ ਕਿ ਕ੍ਰਾਸ ਨਹੀਂ ਇੱਕਦਮ ਭਜਾ ਕੇ ਕਰ ਸਕਦੇ ਆਪਾਂ।
ਮਤਲਬ ਆਪਾਂ ਦੂਜੇ ਹਿਸਾਬ ਨਾਲ। ਹਾਂ ਬਿਲਕੁਲ।
ਤੇ ਕੀ ਲੱਗਦਾ ਦਾਰਾ ਕਰ ਦੂ ਲੋਟ?
ਨਹੀਂ, ਇਹ ਇਲੈਕਟ੍ਰੀਸ਼ਨ ਦਾ ਕੰਮ ਆ।
ਓਕੇ,
ਉਹ ਦੇਖੋ ਕੀ ਆ, ਮੈਨੂੰ ਤਾਂ ਆਪ ਨਹੀਂ ਪਤਾ। ਉਹ ਪਹਿਲਾਂ ਤਾਂ ਸਹੀ ਸੀ, ਉਦਣ ਹੀ ਹੋਇਆ ਜਿੱਦੇ ਆਪਾਂ ਚੰਡੀਗੜ੍ਹ ਨਹੀਂ ਗਏ, ਉਹਦੇ ਮੁੜਦੇ ਵੀ ਹੋਇਆ।
ਠੀਕ ਹੈ। ਹਾਂ ਹਾਂ ਹਾਂ, ਉਹ ਆਪਾਂ ਇੱਥੇ ਬਰਪਰ ਜਦੋਂ ਮੈਂ ਚਲਾਉਂਦਾ ਸੀਗਾ ਤੇ
ਹਾਂ, ਪਤਾ ਨਹੀਂ ਤਾਂ ਮੀਂਹ ਕਰਕੇ ਪਾਣੀ ਪੂਣੀ ਲੱਗ ਗਿਆ ਕੁਝ ਐਵੇਂ ਦਾ ਹੋਊ। ਚੱਲ ਦੇਖ ਲੈਂਦੇ ਆ ਬਾਕੀ।
ਲੱਗ ਜੂ ਪਤਾ। ਬਾਕੀ ਦਿਖਾਉਂਦੇ ਆ ਜੀ ਗਾਹਾਂ ਫਿਰ ਹੁੰਦਾ ਨੁਕਸ ਠੀਕ ਜਾਂ ਨਹੀਂ, ਤੇ ਕੀ ਦਿੱਕਤ ਸੀਗੀ ਜਦੋਂ ਉੱਥੇ।
ਹੋ ਤਾਂ ਜਾਣਾ, ਯਾਨੀ ਟਾਈਮ ਲੱਗ ਸਕਦਾ।
ਹਾਂ, ਟਾਈਮ ਲੱਗ ਸਕਦਾ,
ਜੇ ਤਾਂ ਹੁਣ ਘੰਟੇ ਅੱਧੇ ਘੰਟੇ ਕਰਦਾ ਹੋਵੇ ਤਾਂ ਹੁਣੀ ਕਰਾ ਲਿਆਵਾਂਗੇ। ਜੇ ਉਹਨੂੰ ਐ ਵੀ ਗੱਡੀ ਖੜਾਉਣੀ ਪਈ, ਫਿਰ ਇੱਕ ਦਿਨ ਫੇਰ ਆ ਜਾਂਗੇ ਆਪਾਂ, ਖੜਾ ਜਾਂਗੇ।
ਨਹੀਂ ਫਿਰ ਬਸ ਠੀਕ ਆ।
ਠੀਕ ਆ।
ਓਕੇ ਜੀ। ਲਓ ਜੀ, ਛਪਾਰ ਮਾੜੀ ਤੇ ਪਹੁੰਚ ਗਏ। ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਇੱਧਰੋਂ ਖੱਤੇ ਵੇਲੀ ਹੋਣ ਲੱਗ ਗਏ, ਸਮਾਨ ਪਹੁੰਚ ਗਿਆ। ਸਾਹਮਣੇ ਚੰਡੋਲ ਦਾ ਵੀ ਜਾਲ ਜਿਹਾ ਤਾਂ ਲਾਤਾ, ਬਾਕੀ ਮੀਂਹ ਪੈਣ ਕਰਕੇ ਥੋੜਾ ਜਿਹਾ ਡਿਲੇ ਹੋ ਰਿਹਾ ਕੰਮ, ਨਹੀਂ ਤਾਂ ਉਹਨੂੰ ਕੱਸ ਦੇਣਾ ਸੀ ਇਹਨਾਂ ਨੇ। ਆ ਦੇਖੋ, ਇੱਧਰ ਆ ਕਿਸ਼ਤੀ ਦਾ, ਚੰਡੋਲ ਦਾ ਮੈਨੂੰ ਲੱਗਦਾ ਨਹੀਂ ਆ ਵੀ ਕਿਸ਼ਤੀ ਦਾ ਹੀ ਲੱਗਦਾ ਹੈਗਾ ਸਿਸਟਮ। ਜੇਸੀਬੀਆਂ ਖੜੀਆਂ ਨੇ। ਦੇਖ ਲਾ ਵੀਰੇ, 5 ਤਰੀਕ ਨੂੰ ਇੱਥੇ ਲੰਘਿਆ ਨਹੀਂ ਜਾਣਾ ਹਨਾ, ਕਿੰਨੀ ਰੌਣਕ ਹੋ ਜਾਣੀ ਹੈ ਇੱਥੇ।
ਬਿਲਕੁਲ।
ਇਹ ਆ ਮਾੜੀ ਜੀ, ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਨੂੰ ਦਿਖਾ ਦਈਏ, ਬਾਕੀ ਤਾਂ ਸਭ ਨੂੰ ਪਤਾ ਹੀ ਆ। ਗੁੱਗਾ ਮਾੜੀ ਹੈ, ਇੱਥੇ ਲੱਗਦਾ ਮੇਲਾ, ਮਿੱਟੀ ਕੱਢੀ ਜਾਂਦੀ ਹੈ। ਮਿਸਤਰੀ ਕੋਲ ਜਾਇਆ ਜੀ, ਦਿਖਾਤੀ, ਸਕੈਨ ਕਰਾ ਲਈ ਗੱਡੀ ਤੇ ਬਾਹਲਾ ਖਾਸ ਵੀ ਨਹੀਂ ਹੈਗਾ ਕੰਮ, ਖਾਸ ਵੀ ਹੈਗਾ। ਦੱਸੋ ਜੀ ਕੀ ਕੰਮ ਹੈਗਾ?
ਕੋਈ ਨਹੀਂ, ਉਹ ਕਹਿੰਦਾ ਜ਼ਿਆਦਾ ਤੁਹਾਡੇ ਡੀਜ਼ਲ ਦੀ ਬਲੌਕੇਜ ਆ।
ਹਾਂ।
ਤੇ ਜਾਂ ਇਹਦਾ ਪੰਪ ਮਤਲਬ ਰਿਪੇਅਰ ਹੋ ਜਾਂ ਨਵਾਂ।
ਹੁਣ ਓਕੇ ਓਕੇ,
ਉਦੋਂ ਦਿਖਾ ਕੇ ਪਤਾ ਲੱਗੂ।
ਟਾਈਮ ਲੱਗਣਾ ਸੀ, ਅੱਜ ਮੀਂਹ ਪੈਂਦਾ ਸੀਗਾ ਤਾਂ ਕਰਕੇ ਕੰਮ ਕਰਵਾਇਆ ਨਹੀਂ ਗਾ ਜੀ। ਦੇਖ ਕੇ ਪਤਾ ਲੱਗਣਾ ਜੀ, ਉਹ ਕਹਿੰਦੇ ਫੇਰ ਕਦੇ ਕਰਵਾ ਲਾਂਗੇ। ਹੁਣ ਚੱਲਦੇ ਆ ਸੰਦੌੜ ਜੋਨੀ ਹੁਣਾਂ ਕੋਲ, ਉੱਥੇ ਜਾ ਕੇ ਖਾਂਦੇ ਪਕੌੜੇ। ਮੀਂਹ ਪੈ ਰਿਹਾ, ਪੂਰਾ ਵਧੀਆ ਮੌਸਮ ਆ ਗਿਆ, ਬ੍ਰੈਡ ਪਕੌੜਾ ਚਾਹ ਨਾਲ।